ਜੀ ਬਾਈ ਜੀ, ਕਿਹੜਾ ਟਰੈਕਟਰ ਆ ਗਿਆ ਬਾਈ ਇਹ?
ਇਹ 60 ਫਾਰਮ ਟਰੈਕ 2002 ਮਾਡਲ ਹੈ ਜੀ, ਡਬਲ ਕਲੱਚ ਆ।
ਠੀਕ ਆ, 2002 ਮਾਡਲ ਆ।
ਡਬਲ ਕਲੱਚ ਆ।
Double clutch, Punjab number.
Punjab number ਆ, ਟਾਇਰ ਅੱਧੇ ਆ।
ਅੱਧੇ ਟਾਇਰ ਆ ਇਸ ਟਰੈਕਟਰ ਦੇ।
ਡਿਮਾਂਡ 2,10,000 ਰੁਪਈਆ।
2,10,000 ਇਸ ਟਰੈਕਟਰ ਦੀ ਡਿਮਾਂਡ ਆ।
ਹਾਂ, ਮੌਕੇ ਤੇ ਮਾਣ ਤਾਨ ਹੋ ਜੂਗਾ।
ਠੀਕ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਬੇਦਾਗ ਮਗਰਾੜ ਆ ਟਰੈਕਟਰ ਦੇ।
ਇੰਜਨ ਗੇਅਰ ਦਾ ਓਕੇ ਆ।
ਇੰਜਨ ਗੇਅਰ ਦਾ ਟਰੈਕਟਰ ਫੁੱਲ ਓਕੇ ਆ। ਬਾਕੀ ਜਿਵੇਂ ਸਾਰਾ ਸਮਾਨ ਆ ਨਾਲ ਮਿਲੂਗਾ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ। ਸੋ ਓਰੀਜਨਲ ਰੰਗ ਪੇਂਟ ਆ ਸਾਰਾ ਟਰੈਕਟਰ ਦਾ, ਪੰਜਾਬ ਨੰਬਰ ਆ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਹੀ ਆ। ਬਾਕੀ ਇੰਜਨ ਗੇਅਰ ਦਾ ਟਰੈਕਟਰ ਓਕੇ ਆ। ਸੋ ਅੱਗੇ ਆ ਗਿਆ ਸਵਰਾਜ 855। ਇਹ ਕਿਹੜਾ ਮਾਡਲ ਆ ਬਾਈ?
ਇਹ 2014 ਮਾਡਲ ਆ ਜੀ, ਪੰਜਾਬ ਨੰਬਰ ਆ, ਟਾਇਰ ਅੱਧੇ ਨਾਲ ਦੇ ਆ।
2014 ਮਾਡਲ ਆ, ਪੰਜਾਬ ਨੰਬਰ ਆ, ਅੱਧੇ ਟਾਇਰ ਆ ਟਰੈਕਟਰ ਦੇ।
ਸਾਰਾ ਰੀਜਨਲ ਵਾਲਾ ਟਰੈਕਟਰ।
ਸਾਰਾ ਓਰੀਜਨਲ ਰੰਗ ਦਾ ਟਰੈਕਟਰ ਆ। ਠੀਕ ਆ, ਪੰਜਾਬ ਨੰਬਰ।
ਹਾਂਜੀ, ਇਹਦੀ ਡਿਮਾਂਡ ਹੈ ਜੀ 4,60,000 ਰੁਪਈਆ।
4,60,000 ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਟਰੈਕਟਰ 'ਚ। ਸਾਰਾ ਓਰੀਜਨਲ ਰੰਗ ਦਾ ਟਰੈਕਟਰ ਆ। ਵਾਹੀ ਤੇ ਟਰੈਕਟਰ ਸਾਰੇ ਚੱਲੇ ਆ ਬਾਈਆਂ ਕੋਲ ਆ ਜਿਹੜੇ ਵਿਕਾਊ, ਸਾਰੇ ਵਾਹੀ ਤੇ ਚੱਲੇ ਆ ਸਾਰੇ ਟਰੈਕਟਰ। ਸੋ ਅਗਲਾ ਆ ਗਿਆ ਫਾਰਮ ਟਰੈਕ 65। ਇਹ ਕਿਹੜਾ ਮਾਡਲ ਆ ਬਾਈ ਜੀ?
ਇਹ 2009 ਮਾਡਲ ਹੈ ਜੀ।
2000 ਤੇ 9 ਮਾਡਲ ਟਰੈਕਟਰ ਆ। PB05 Firozpur ਦਾ ਨੰਬਰ ਆ। ਸਰਕਾਰੀ ਨੰਬਰ ਪਲੇਟਾਂ ਟਰੈਕਟਰ ਦੇ ਲੱਗੀਆਂ।
ਨਾਲ ਦੇ ਟਾਇਰ ਆ ਟਰੈਕਟਰ ਦੇ ਅੱਧੇ ਜੀ।
ਨਾਲ ਦੇ ਟਾਇਰ ਆ ਟਰੈਕਟਰ ਦੇ, ਅੱਧੇ ਟਾਇਰ ਆ।
ਹਾਂਜੀ।
ਬੇਦਾਗ ਮਗਰਾੜ ਆ।
ਇੰਜਨ ਗੇਅਰ ਦਾ ਓਕੇ ਆ।
ਇੰਜਨ ਗੇਅਰ ਦਾ ਟਰੈਕਟਰ ਫੁੱਲ ਓਕੇ ਆ।
ਫੁੱਲ ਓਕੇ ਆ, ਹਾਂਜੀ।
ਠੀਕ ਆ, ਭਲਾ ਕੋਈ ਆਵੇ ਮਿਸਤਰੀ ਨਾਲ ਚੈੱਕ ਕਰਾ ਲੇ, ਕੋਈ ਚੱਕਰ ਤਾਂ ਨਹੀਂ?
ਜਿਵੇਂ ਮਰਜ਼ੀ ਆਵੇ, ਹਾਂਜੀ।
ਪਹਿਲਾਂ ਵਾਹ ਲੇ, ਫੇਰ ਸੌਦਾ ਕਰ ਲੇ।
ਪਹਿਲਾਂ ਵਾਹ ਵਾਲੇ ਫੇਰ ਸੌਦਾ ਕਰ ਲੈ।
ਇਹਦੀ
2,90,000 ਰੁਪਈਆ ਡਿਮਾਂਡ ਹੈ ਜੀ।
2,90,000 ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਕੰਡੀਸ਼ਨ ਟਰੈਕਟਰ ਦੀ ਤੁਸੀਂ ਵੇਖ ਸਕਦੇ ਹੋ, ਓਕੇ ਆ ਪੂਰਾ। ਅਗਲਾ ਆ ਗਿਆ ਸਵਰਾਜ 855। ਕਿਹੜਾ ਮਾਡਲ ਆ ਜੀ?
ਇਹ 2016 ਮਾਡਲ ਹੈ ਜੀ।
2000 ਤੇ 16 ਮਾਡਲ ਟਰੈਕਟਰ ਆ, ਪੰਜਾਬ ਨੰਬਰ।
ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਬਾਈ?
85 ਪੈਸੇ ਟਾਇਰ ਆ, 90 ਪੈਸੇ। ਸਾਰਾ ਰੀਜਨਲ ਵਾਲਾ ਟਰੈਕਟਰ।
ਸਾਰਾ ਰੀਜਨਲ ਟਰੈਕਟਰ ਆ, 85 ਪੈਸੇ ਚਾਰੇ ਟਾਇਰ ਆ।
ਸਮਾਨ ਲੱਗਾ ਟਰੈਕਟਰ ਦੇ ਉੱਤੇ।
ਫਾਈਬਰ ਵਾਲੀ ਛਤਰੀ ਲੱਗੀ ਆ।
ਵੱਡਾ ਡੈਕ ਲੱਗਾ।
ਵੱਡਾ ਡੈਕ ਲੱਗਾ ਟਰੈਕਟਰ ਨੂੰ। ਬੇਦਾਗ ਮਗਰਾੜ ਆ। ਬਾਕੀ ਇਹ ਸਾਰਾ ਆਈਂ ਦਿਓਗੇ?
ਹਾਂਜੀ, ਐਂ ਦੇਵਾਂਗੇ। ਇਹਦੀ ਡਿਮਾਂਡ ਹੈਗੀ 5,35,000 ਰੁਪਈਆ।
5,35,000 ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂਜੀ।
ਠੀਕ ਆ, ਠੀਕ ਆ ਬਾਈ ਜੀ। ਕੰਡੀਸ਼ਨ ਟਰੈਕਟਰ ਦੀ ਤੁਸੀਂ ਵੇਖ ਸਕਦੇ ਹੋ। ਸੋ ਅੱਗੇ ਆ ਗਿਆ ਸੋਨਾਲੀਕਾ DI 60।
2021 ਮਾਡਲ ਹੈ ਜੀ।
ਜੇ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ, 2000 ਤੇ 21 ਮਾਡਲ ਆ।
ਸਾਰਾ ਰੀਜਨਲ ਆ, 1300 ਘੰਟਾ ਚੱਲਿਆ।
ਸਾਰਾ ਓਰੀਜਨਲ ਔਨ ਰਿਕਾਰਡ, 1300 ਘੰਟਾ ਚੱਲਿਆ ਹੈ।
ਹਾਂਜੀ।
ਟਾਇਰ ਨਾਲ ਦੇ ਫਿਰ ਬਾਈ?
ਟਾਇਰ ਨਾਲ ਦੇ।
ਟਾਇਰ ਨਾਲ ਦੇ, ਅੱਧੇ ਲਾ ਲਈਏ?
ਹਾਂ, ਅੱਧੇ ਕੁ ਹੈਗੇ ਆ ਜੀ।
ਅੱਧੇ ਟਾਇਰ ਆ ਨਾਲ ਦੇ।
ਹਾਂਜੀ।
ਕੰਡੀਸ਼ਨ ਟਰੈਕਟਰ ਦੀ ਓਕੇ ਆ, ਸਾਰਾ ਓਰੀਜਨਲ ਆ।
ਸਾਰਾ ਰੀਜਨਲ।
ਪੰਜਾਬ ਨੰਬਰ?
ਹਾਂਜੀ, ਪੰਜਾਬ ਨੰਬਰ PB 05, ਪਹਿਲੇ ਨਾਮ।
PB 05 Firozpur ਦਾ ਨੰਬਰ ਆ।
ਕੈਸ਼ ਦਾ ਰੇਟ।
ਹਾਂਜੀ, PB 05 ਫਿਰੋਜ਼ਪੁਰ ਦਾ ਨੰਬਰ ਆ।
ਪੰਜ, ਹਾਂਜੀ। ਕੈਸ਼ ਦਾ ਰੇਟ ਆ।
ਕੈਸ਼ ਕਾਪੀ ਆ।
ਹਾਂਜੀ।
5 ਲੱਖ?
6 ਲੱਖ ਜੀ।
6 ਲੱਖ ਡਿਮਾਂਡ ਆ, ਬਾਕੀ ਮਾਣ ਤਾਣ ਹੋ ਜਾਊਗਾ।
ਹੋ ਜੂਗਾ।
ਠੀਕ ਹੈ ਜੀ। ਅੱਗੇ ਆ ਗਿਆ ਨਿਊ ਹਾਲੈਂਡ 3630।
7 ਮਾਡਲ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਸਾਰਾ A to Z original ਆ, ਟਾਇਰ 80 ਪੈਸੇ ਹੈਗੇ ਆ।
ਠੀਕ ਆ।
ਡਿਮਾਂਡ ਇਹਦੀ ਹੈਗੀ ਆ 4.25 ਲੱਖ ਰੁਪਈਆ। ਸਪੀਡ 2 ਆ ਇਹ।
2 ਸਪੀਡ ਵਾਲਾ।
ਹਾਂਜੀ।
4.25 ਲੱਖ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਓਰੀਜਨਲ ਸਾਰਾ।
ਸਾਰਾ ਓਰੀਜਨਲ ਆ।
ਹਾਂਜੀ।
ਪੰਜਾਬ ਨੰਬਰ ਆ, ਮੌਕੇ ਤੇ ਮਾਣ ਤਾਣ ਹੋ ਜੂ?
ਹੋ ਜੂ, ਹੋ ਜੂ।
ਠੀਕ ਹੈ ਜੀ। ਅੱਗੇ ਆ ਗਿਆ ਸਵਰਾਜ 855। ਇਹ ਕਿਹੜਾ ਮਾਡਲ ਹੈ ਜੀ?
13, ਪਾਵਰ ਸਟੀਅਰਿੰਗ ਆ, ਟਾਇਰ ਨਵੇਂ ਆ।
2013 ਮਾਡਲ ਆ, ਪਾਵਰ ਸਟੀਅਰਿੰਗ ਆ।
ਟਾਇਰ ਨਵੇਂ ਆ।
ਟਾਇਰ ਨਵੇਂ ਆ ਟਰੈਕਟਰ ਦੇ।
ਰੰਗ ਪੇਂਟ ਦਾ ਓਕੇ, ਇੰਜਨ ਗੇਅਰ ਦਾ ਵੀ ਓਕੇ ਆ।
ਰੰਗ ਪੇਂਟ ਦਾ ਵੀ ਟਰੈਕਟਰ ਸਾਰਾ ਓਕੇ ਆ, ਇੰਜਨ ਗੇਅਰ ਦਾ ਵੀ ਓਕੇ। ਪੰਜਾਬ ਨੰਬਰ ਆ?
ਪੰਜਾਬ ਨੰਬਰ ਆ।
ਪੰਜਾਬ ਨੰਬਰ ਆ।
4,40,000 ਡਿਮਾਂਡ ਆ।
4,40,000 ਇਸ ਟਰੈਕਟਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹੋ ਜੂ, ਹੋ ਜੂ ਪੂਰਾ।
ਬਾਈ, ਭਲਾ ਕੋਈ ਮਿਸਤਰੀ ਲਿਆਵੇ, ਚੈੱਕ ਕਰਾ ਕੇ ਇੰਜਨ ਗੇਅਰ ਲੈ ਜੇ, ਕੋਈ ਚੱਕਰ ਤਾਂ ਨਹੀਂ?
ਕੋਈ ਚੱਕਰ ਨਹੀਂ।
ਠੀਕ ਆ, ਵਾਹ ਕੇ ਟਰੈਕਟਰ ਲਿਆ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਸੋ ਅੱਗੇ ਆ ਗਿਆ ਨਿਊ ਹਾਲੈਂਡ 3630 ਸੁਪਰ
ਪਲੱਸ।
ਪਲੱਸ। ਕਿਹੜਾ ਮਾਡਲ ਜੀ?
ਇਹ 10 ਜੀ।
2010 ਮਾਡਲ ਟਰੈਕਟਰ ਆ।
ਪਹਿਲੇ ਨਾਮ ਆ।
ਪਹਿਲੇ ਨਾਮ ਆ, ਪੰਜਾਬ ਨੰਬਰ ਆ।
3 ਸਪੀਡ।
3 ਸਪੀਡ ਆ।
ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ ਆ, ਠੀਕ।
ਚਾਰੇ ਨਵੇਂ ਆ।
ਟਾਇਰ ਚਾਰੇ 90 ਪੈਸੇ ਆ।
2550, 2500 ਘੰਟਾ ਚੱਲਿਆ ਸਹੀ।
On record.
On record regional.
Side gear ਆ, 2500 ਘੰਟਾ ਚੱਲਿਆ, 2550।
ਹਾਂਜੀ।
ਠੀਕ ਆ, ਕੀ ਮੰਗ ਹੈ ਇਹਦੀ?
ਇਹਦੀ 5,10,000 ਰੁਪਈਆ।
5 ਲੱਖ ਤੇ 10,000 ਇਸ ਟਰੈਕਟਰ ਦੀ ਮੰਗ ਆ, ਬਾਕੀ ਮਾਣ ਤਾਣ ਹੋ ਜਾਊਗਾ। ਠੀਕ ਹੈ ਜੀ। ਸੋ ਅੱਗੇ ਆ ਗਿਆ ਨਿਊ ਹਾਲੈਂਡ 3630 ਸੁਪਰ। ਇਹ ਕਿਹੜਾ ਮਾਡਲ ਆ ਬਾਈ ਜੀ?
2013।
2013 ਮਾਡਲ ਆ, ਪੰਜਾਬ ਨੰਬਰ।
ਹਾਂਜੀ, ਟੌਪ ਵਾਲਾ ਮਾਡਲ ਆ, 3 ਸਪੀਡ ਡਬਲ ਡਿਸਟ੍ਰੀਬਿਊਟਰ, ਟਾਇਰ 80 ਪੈਸੇ।
ਠੀਕ ਆ, ਟਾਇਰ 80 ਪੈਸੇ, ਟੌਪ ਵਾਲਾ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ।
ਠੀਕ ਆ, ਕੀ ਮੰਗ ਕਰਦੇ ਬਾਈ ਇਹਦੀ?
ਇਹਦੀ 5 ਲੱਖ ਰੁਪਈਆ ਜੀ।
5 ਲੱਖ ਇਸ ਟਰੈਕਟਰ ਦੀ ਡਿਮਾਂਡ ਆ, ਸਾਈਡ ਗੇਅਰ ਆ। ਬਾਕੀ ਮੌਕੇ ਤੇ ਮਾਣ ਤਾਣ ਟਰੈਕਟਰ ਚੋਂ ਜ਼ਰੂਰ ਹੋ ਜਾਊਗਾ। ਅੱਗੇ ਆ ਗਿਆ ਜੌਂਡੀਅਰ 5310। ਕਿਹੜਾ ਮਾਡਲ ਆ ਬਾਈ?
ਇਹ 10 ਮਾਡਲ ਆ ਜੀ।
2010 ਮਾਡਲ ਆ, PB 05 Firozpur ਦਾ ਨੰਬਰ ਆ। ਫਿਰੋਜ਼ਪੁਰ ਦਾ ਨੰਬਰ ਆ। ਓਰੀਜਨਲ ਆ ਸਾਰਾ ਬਾਈ?
ਸਾਰਾ ਹੀ ਓਰੀਜਨਲ ਪਿਆ ਜੀ।
ਸਾਰਾ ਹੀ ਓਰੀਜਨਲ ਟਰੈਕਟਰ ਆ।
ਸਾਰਾ ਕੰਪਨੀ ਫਿਟਡ ਟਰੈਕਟਰ ਆ।
ਠੀਕ ਆ, ਮਤਲਬ ਵੀ ਆਹ ਜਿਹੜੇ ਵੇਟ ਆ, ਇਹ ਵੀ ਕੰਪਨੀ ਦੇ ਆ?
ਕੰਪਨੀ ਦੇ ਨਾਲ ਲੱਗੇ ਜੀ।
ਕੰਪਨੀ ਦੇ ਵੇਟ ਆ। ਬਾਕੀ ਸਮਾਨ ਸਾਰਾ ਡੰਡਾ ਫੱਟੀ ਛਤਰੀ ਟਰੈਕਟਰ ਦੇ ਨਾਲ ਮਿਲੂਗਾ। ਇਹਦੀ ਕੀ ਮੰਗ ਕਰਦੇ ਬਾਈ?
ਇਹਦੀ ਡਿਮਾਂਡ ਆ ਜੀ 5.25 ਲੱਖ ਰੁਪਈਆ।
5.25 ਲੱਖ ਇਸ ਟਰੈਕਟਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਇੱਕ ਵਾਰੀ ਬਾਈ ਜੀ ਆਪਣਾ ਐਡਰੈਸ ਤੇ ਨੰਬਰ ਬੋਲ ਦਿਓ ਜੀ।
ਸੋ ਬਾਈ ਜੀ, ਇਹ ਸਾਰੇ ਟਰੈਕਟਰ ਕਿਹੜੇ ਪਿੰਡ ਖੜੇ ਆ ਜੀ?
ਇਹ ਪਿੰਡ ਮੁੱਦਕੀ ਜੀ।
ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਆ।
ਠੀਕ ਹੈ ਜੀ।
ਤਲਵੰਡੀ ਭਾਈ ਦੇ ਨੇੜੇ ਆ।
ਠੀਕ ਆ।
ਹਾਂਜੀ।
ਤੇ ਇੱਕ ਵਾਰੀ ਨੰਬਰ ਬੋਲ ਦਿਓ ਆਪਦਾ।
9815538699।
9815538699 ਨੰਬਰ ਆ।
ਨੰਬਰ ਆ।
ਵੀ ਕੋਈ ਵੀ ਆਉਂਦਾ ਵੀ ਮਿਸਤਰੀ ਲੈ ਕੇ, ਕੋਈ ਚੱਕਰ ਵਾਲੀ ਗੱਲ ਨਹੀਂ।
ਚੱਕਰ ਨਹੀਂ, ਜਦੋਂ ਮਰਜ਼ੀ।
ਠੀਕ ਆ। ਤੇ ਜਿਹੜਾ ਆਪਣੇ ਚੈਨਲ ਦਾ ਬਈ ਆ ਕੇ ਨਾਂ ਲੈਂਦਾ, ਟਰੈਕਟਰਾਂ ਚੋਂ ਮਾਣ ਤਾਨ ਹੋ ਜੂ?
ਹਾਂਜੀ, ਪੂਰਾ ਮਾਣ ਤਾਨ ਹੋਊਗਾ।
ਪੂਰਾ ਮਾਣ ਤਾਨ ਹੋ ਜੂਗਾ। ਸੋ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਇਹ ਸਾਰੇ ਟਰੈਕਟਰ ਖਰੀਦ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਜੇ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਆਪਣਾ ਫੇਸਬੁੱਕ ਪੇਜ pinda wale jatt ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਫੋਲੋ ਕਰੋ। ਜੇ ਤੁਸੀਂ ਇਹ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਆਪਣਾ ਪੇਜ pinda wale jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।